ਜੋ ਕੁਝ ਦਿਸ ਰਿਹਾ ਹੈ ਮਿਰਤ ਹੈ, ਸਭ ਕੁਝ ਮਿਰਤ। ਇਹਦਾ ਨਾਮ ਮੰਡਲ ਹੈ, ਮਿ੍ਤਮੰਡਲ ਹੈ। ਸੰਸਾਰ ਦਾ ਨਾਮ ਹੈ ਮਿ੍ਤਮੰਡਲ ਹੈ ਇਹਦਾ ਨਾਮ। ਜੋ ਇੱਥੇ ਸਭ ਕੁਝ ਦੀਂਹਦਾ, ਸਭ ਕੁਝ ਨਾਸ ਹੋਣ ਵਾਲਾ, ਸਭ ਕਾਲੇ ਵਸ ਹੈ, ਸਮੇਂ ਬੱਧ ਹੈ। ਇਸ ਵਕਤ ਸਭ ਕੁਝ ਠੀਕ ਹੈ ਦੀਂਹਦਾ, ਸਮਾਂ ਆਊਗਾ ਨਹੀਂ ਇਹੋ ਜਿਹਾ ਰੂਪ ਰੰਗ ਰਹਿਣਾ ਇਹਦਾ, ਹੋਰੇ ਕੁਝ ਬਣ ਜਾਣਾ, ਹੋਰ ਕੋਈ ਦਾ ਹੋਰ, ਰੋਜ਼ ਇਹ ਬਦਲਾਅ ਆਉਂਦਾ ਇੱਥੇ ਤਾਂ।
ਮਿਰਤ ਮੋਹੰ।
ਜੋ ਮਾਇਆ ਹੈ ਸਭ ਮਿਰਤ ਹੈ। ਸੱਚ ਜੀਵਨ ਹੈ, ਝੂਠ ਮੌਤ ਹੈ। ਮਾਇਆ ਮਿਰਤਕ ਚੀਜ਼ ਹੈ। ਮਾਇਆ ਨਾਲ ਜੁੜਨਾ ਮੌਤ ਨੂੰ ਗਲੇ ਲਾਉਣਾ, ਸੱਚ ਨਾਲ ਜੁੜਨਾ ਸੱਚ ਜੀਵਨ ਦੀ ਪ੍ਰਾਪਤੀ ਹੈ। ਬਸ ਇੱਥੇ ਹੀ ਮਾਇਆ ਦਾ ਮੋਹ ਮੌਤ ਹੈ। ਮਾਇਆ ਦੇ ਮੋਹ ਦੇ ਵਿੱਚ ਮੌਤ ਹੈ। ਜਿੱਦਣ ਮਾਇਆ ਦੇ ਮੋਹ 'ਚ ਮੌਤ ਨਜ਼ਰ ਆ ਗਈ, ਮੋਹ ਛੁੱਟ ਜਾਊਗਾ। ਜਿੰਨਾ ਚਿਰ ਮਾਇਆ ਦੇ ਮੋਹ ਦੇ ਵਿੱਚ ਮੌਤ ਨਹੀਂ ਨਾ ਦਿਖੀ, ਦਰਸ਼ਨ ਮੌਤ ਦਾ ਨਹੀਂ ਹੋਇਆ, ਮੋਹ ਨਹੀਂ ਛੁੱਟ ਸਕਦਾ। ਜਿੱਦਣ ਕਲਪਨਾ ਵਿੱਚੋਂ ਕਾਲ ਨਜ਼ਰ ਆ ਗਿਆ, ਉਦਣ ਕਲਪਨਾ ਛੁੱਟੂਗੀ, ਵਰਨਾ ਛੁੱਟਦੀ ਨਹੀਂ। ਇਹ ਚੀਜ਼ਾਂ ਨੇ, ਇਹਨਾਂ ਦੇ ਰੂਪ ਦੱਸੇ ਹੋਏ ਨੇ।
ਮਿਰਤ ਮੋਹੰ।
ਹਾਂ, ਮੋਹ ਨੂੰ ਮੌਤ ਕਹਿਤਾ।